ਆਨ ਹੋਰ ਕਰਤੂਤ ਦੇਖੋ ਸਰਕਾਰਾਂ ਦੀ ਯਾਰ ਇੱਥੇ ਜਿਹੜੇ ਗੰਦ ਪਾ ਰਹੇ ਆ ਨਗੇਜ ਪਰੋਸ ਰਹੇ ਆ ਸਲੀਲਤਾ ਪਰੋਸ ਰਹੇ ਨੇ ਸਰਕਾਰ ਸਿਕਿਉਰਟੀਆਂ ਦੇ ਰਹੀ ਐ ਮੈਂ ਗੱਲ ਪਰਸੋਂ ਹੀ ਕਹਿ ਦਿੱਤੀ ਸੀ ਕਿ ਕੇ ਚੈਨਲ ਦੇ ਉੱਤੇ ਵੀ ਹੁਣ ਸਰਕਾਰ ਸਿਕਿਉਰਟੀਆਂ ਦੇਊਗੀ ਪੁਲਿਸ ਵਾਲਾ ਗਨਮੈਨ ਦਿੱਤੇ ਜਾਣਗੇ ਉਹ ਸਿਕਿਉਰਟੀਆਂ ਦੀ ਆੜ ਦੇ ਵਿੱਚ ਬਹੁਤ ਗੰਦ ਪਾਉਣਗੇ ਨਗੇ ਹੋ ਕੇ ਨੱਚਣਗੇ ਆ ਜਿਹੜੀ ਇੱਕ ਕੁੜੀ ਆ ਲੂਥਰਾ ਪਤਾ ਨਹੀਂ ਕੀ ਉਹਦਾ ਨਾਂ 6 ਗਨਮੈਨ ਉਹਦੇ ਲਾਤੇ ਅੱਗੇ 6 ਗਨਮੈਨ ਤੇ ਬੈਰੀਕੇਡ ਕਰਤੇ ਉਹਦੇ ਘਰ ਦੇ ਅੱਗੇ ਜਿਵੇਂ ਕੋਈ ਮੁੱਖ ਮੰਤਰੀ ਮੰਤਰੀ ਦਾ ਘਰ ਹੁੰਦਾ ਨਾ ਬੈਰੀਕੇਡਿੰਗ ਹੋਈ ਹੁੰਦੀ ਐ ਐ ਉਹਦੇ ਆਲੇ ਦੁਆਲੇ ਪੁਲਿਸ ਬਿਠਾਤੀ ਮੇਰੀ ਜਾਨ ਨੂੰ ਖਤਰਾ ਉਹਨੂੰ ਕਿਸੇ ਨੇ ਕੀ ਕਹਿਣਾ ਸਰਕਾਰ ਦਾ ਫਰਜ ਬਣਦਾ ਸੀ ਪ੍ਰਸ਼ਾਸਨ ਦਾ ਫਰਜ ਬਣਦਾ ਸੀ ਉਹਨੂੰ ਬੁਲਾਉਂਦੇ ਵੀ ਤੇਰਾ ਜਿਹੜਾ ਅਕਾਊਂਟ ਕੂਂਟਾ ਖਾਤਾ ਖੂਤਾ ਕਰ ਬੰਦ ਡਿਲੀਟ ਕਰ ਤੇਰਾ ਇੰਸਟਾਗ੍ਰam ਆ ਜੋ ਵੀ ਆ ਤੇ ਤੂੰ ਜਿੰਨੀਆਂ ਵੀਡੀਓ ਪਾਈਆਂ ਉਹ ਡਿਲੀਟ ਕਰ ਤੇ ਅੱਗੇ ਤੋਂ ਤੂੰ ਲਿਖ ਕੇ ਦੇ ਕੇ ਜਾ ਇੱਥੇ ਮੈਂ ਕੋਈ ਜਿਹੇ ਜਿਹੇ ਵੀਡੀਓ ਨਹੀਂ ਪਾਉਂਗੀ ਉਲਟਾ ਉਹਨੂੰ ਸ਼ਹਿ ਦੇਤੀ ਵੀ ਕੋਈ ਗੱਲ ਨਹੀਂ ਚੱਕ ਦੇ ਫੱਟੇ ਨੰਗੀਆਂ ਹੋ ਕੇ ਨੱਚੋ ਜੋ ਮਰਜੀ ਗੰਦ ਪਾਓ ਜੋ ਲਗੇ ਜ ਮਰਜੀ ਪਰੋਸੋ ਸਰਕਾਰ ਤੁਹਾਡੀ ਪਿੱਛੇ ਖੜੀ ਐ ਮੰਨ ਕੇ ਭਾਂਸਿਆ ਤੈਨੂੰ ਉਧਰ ਮੁਕਸਰ ਦੇ ਵਿੱਚ ਛਰੇਆਮ ਗੁੰਡਾ ਕਰਦੀ ਹੋਈ ਆਪਣੇ ਆਪ ਨੂੰ ਅਖੌਤੀ ਸਿਫਸਨ ਵਾਲੇ ਕਹਾਉਂਦੇ ਗੁੰਡਿਆਂ ਨੇ ਮੁੰਡਾ ਕੁੱਟਿਆ ਆ 10 ਦਿਨ ਹੋ ਗਏ ਘਟਨਾ ਹੋਈ ਨੂੰ ਹਰਜੇਸ਼ ਗਰਗ ਕੋਈ ਪ੍ਰਧਾਨ ਐ ਸਿਫਸਨ ਦਾ ਮੁਕਸਰ ਦਾ ਬੰਦਾ ਨਹੀਂ ਫੜਿਆ ਬੰਦਿਆਂ ਦੇ ਪਰਚਾ ਹੋਇਆ ਜਿਨ੍ਹਾਂ ਦੇ ਬੰਦੇ ਨਹੀਂ ਫੜੇ ਗਏ ਉਲਟੇ ਫੜ ਕੀ ਨੇ ਲੈ ਬੰਦੇ ਜਿਹੜੇ ਬੰਦੇ ਉੱਥੇ ਕੱਲ ਧਰਨਾ ਪ੍ਰਦਰਸ਼ਨ ਕਰ ਰਹੇ ਸੀ ਉਹ ਬੰਦੇ ਚੱਕ ਲਏ ਪੁਲਿਸ ਨੇ ਉਸ ਬੰਦੇ ਨੂੰ ਰਜੇਸ਼ ਗਰਗ ਨੂੰ ਵੀ ਸਿਕਿਉਰਿਟੀ ਮਿਲੀ ਹੋਈ ਹੈ ਤੇ ਉਹ ਕੋਈ ਇੱਥੋਂ ਦਾ ਪਤਾ ਨਹੀਂ ਕਿ ਰਵੀ ਕੁਮਾਰ ਆ ਕਿ ਰਵੀ ਖਾਨ ਆ ਉਹਨੂੰ ਸਿਕਿਉਰਿਟੀ ਦਿਵਾਉਣ ਦੇ ਲਈ ਉਥੇ ਧਰਨਾ ਲਾਇਆ ਹੋਇਆ ਸੀਗਾ ਦੇਖੋ ਹੱਦ ਹੋ ਗਈ ਆ ਜਿਹੜਾ ਤੇ ਗੁੰਡਾ ਕਰਦੀ ਕਰ ਰਿਹਾ ਨੰਗਾ ਨਾਚ ਰੱਖ ਰਿਹਾ ਨੱਚ ਰਿਹਾ ਹੈ ਅਸ਼ਲੀਲਤਾ ਫਲਾ ਰਿਹਾ ਉਹਨਾਂ ਨੂੰ ਸਕਿਉਰਟੀਆਂ ਦੇ ਕੇ ਪ੍ਰੋਟੈਕਟ ਕੀਤਾ ਜਾ ਰਿਹਾ ਜਿਹੜੇ ਵਿਰੋਧ ਕਰਦੇ ਆ ਰੌਲਾ ਪਾਉਂਦੇ ਆ ਚੱਕ ਕੇ ਜੇਲਾ ਸਿੱਟੇ ਜਾ ਰਹੇ ਆ ਜਿਹਨਾਂ ਦੀ ਆਵਾਜ਼ ਦੱਬੀ ਜਾ ਰਹੀ ਹੈ ਇਹ ਹਾਲਾਤ ਬਣੇ ਖੜੇ ਪੰਜਾਬ ਦੇ ਅਗਲੀ ਗੱਲ ਹੋਰ ਸੁਣ ਲਓ ਆ ਕਰਤੂਤ ਸੁਣ ਲਓ ਆ ਪੰਜਾਬ ਦੇ ਪੁੱਤ ਦੀ ਕਰਤੂਤ ਦਿਖਾ ਦੇ ਆ ਦੇਖੋ ਆ ਦੇਖ ਲਓ ਮਾੜਾ ਜ ਆਹਾ ਆਪਣ ਚਾਇਤ ਫੀਡਬੈਕ ਫਾਰਮ ਹੈ ਜੀ ਹਿੰਦੀ ਚ ਆਇਆ ਪਿੰਡਾਂ ਦੇ ਸਰਪੰਚਾਂ ਨੇ ਫਾਰਮ ਭਰ ਕੇ ਦੇਣ ਆ ਦੇਖ ਲਓ ਆ ਫਾਰਮ ਭਰਨੇ ਆ ਸਾਰੇ ਇਹ ਹਿੰਦੀ ਚ ਭੇਜੇ ਗਏ ਆ ਜੀ ਫਾਰਮ ਆ ਹਿੰਦੀ ਚ ਭੇਜੇ ਗਏ ਆ ਫਾਰਮ ਆ ਦੇਖ ਲੋ ਆ ਸਾਰੇ ਫਾਰਮ ਹਿੰਦੀ ਚ ਹੈ ਜੀ ਹਲਾ ਦੇਖੋ ਇਹਨਾਂ ਦੇ ਆਹੋ ਹਿੰਦੀ ਵਾਲਾ ਨਹੀਂ ਪੜ੍ਹਦੇ ਆ ਪੜ੍ਹਨੇ ਤਾਂ ਇਹ ਸਿਸ਼ੋਧਿਏ ਵਰਗਿਆ ਨੇ ਕੇਦਰੀਵਾਲ ਵਰਗਿਆ ਨੇ ਆ ਅਰਨ ਨਹਿਰ ਵਰਗਿਆ ਨੇ ਬੈਬਕੁਮਾਰ ਵਰਗਿਆ ਨੇ ਕੋਹਾਂ ਅੰਤਰੇ ਕੋਲੇ ਕਿਹੜਾ ਕੰਮ ਹੀ ਨਹੀਂ ਕੋਹਾਂ ਅੰਤ ਨੇ ਖੁੰਝੇ ਲਾਇਆ ਹੋਇਆ ਉਹਨਾਂ ਨੇ ਪੜ੍ਹਦੇ ਪਰ ਹਿੰਦੀ ਚ ਛਾਪਣਗੇ ਇਹਦਾ ਆ ਕੇ ਉੱਥੇ ਆਪਣੇ ਨਾਭੇ ਉਦਘਾਟਨ ਵੀ ਇੱਕ ਹਿੰਦੀ ਚ ਕਰ ਗਏ ਨਹੀਂ ਪੱਥਰ ਰੱਖ ਗਿਆ ਸੀਗਾ ਮੈਂ ਜਿਵੇਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ ਜ਼ਮੀਨਾਂ ਸੋਡੀਆਂ ਵੱਖ-ਵੱਖ ਤਰੀਕਿਆਂ ਨਾਲ ਰੋਕੀਆਂ ਜਾ ਰਹੀਆਂ ਤੁਹਾਡੀਆਂ ਨੌਕਰੀਆਂ ਤੇ ਉੱਤੇ ਗੈਰ ਪੰਜਾਬੀਆਂ ਦੇ ਕਬਜ਼ੇ ਆਹ ਸਹਿਕਾਰੀ ਖੰਡ ਮਿਲ ਦੇ ਵਿੱਚ 160 ਪੋਸਟਾਂ ਕੱਢੀਆਂ ਸਰਕਾਰ ਨੇ ਉਹਦੇ ਵਿੱਚੋਂ ਪਹਿਲਾਂ ਉਹਨੇ ਬਿਲਕੁਲ ਪੰਜਾਬੀ ਦੀ ਸ਼ਰਤ ਹੀ ਖਤਮ ਕਰਤੀ ਰੌਲਾ ਪਿਆ ਵਿਰੋਧ ਹੋਇਆ ਉਹ ਫੈਸਲਾ ਇੱਕ ਵਾਰੀ ਪਿੱਛੇ ਕਰ ਲਿਆ ਨੇ ਪਰ ਉਹਦੇ ਵਿੱਚ ਪਤਾ ਕੀ ਕੀਤਾ ਨੇ ਧਿਆਨ ਨਾਲ ਸੁਣ ਲਿਓ ਉਹਦੇ ਵਜਿਹਾ ਪੰਜਾਬੀ ਭਾਸ਼ਾ ਮਹਾਰਤਾਲਾ ਜਿਹੜਾ ਟੈਸਟ ਸੀਗਾ ਜੋ ਸਾਰੀਆਂ ਸਾਮੀਆਂ ਲਈ ਉਹ ਲੋੜੀਦਾ ਹੁੰਦਾ ਉਹ ਖਤਮ ਹੀ ਕਰਤਾ ਦੂਜੀ ਇਹਨਾਂ ਨੇ ਗੱਲ ਕੀ ਕੀਤੀ ਹੈ ਜਿਹੜਾ ਪ੍ਰੀਖਿਆ ਦਾ ਮਾਧਿਅਮ ਹੈ ਥੋੜੀਆਂ-ਮੋਟੀਆਂ ਪੋਸਟਾਂ ਨੂੰ ਛੱਡ ਕੇ ਬਾਕੀ ਸਾਰਾ ਅੰਗਰੇਜ਼ੀ ਚ ਕਰਤਾ ਪੰਜਾਬੀ ਦੇ ਵਿੱਚੋਂ ਚੱਕ ਹੀ ਦਿੱਤਾ ਪੰਜਾਬ ਪੁਲਿਸ ਦਾ ਠੇਕਾ TCS ਇੱਕ ਪ੍ਰਾਈਵੇਟ ਕੰਪਨੀ ਆ ਉਹਦੇ ਕੋਲ ਆ ਕੈਪਟਨ ਸਰਕਾਰ ਵੇਲੇ ਦਾ 5 ਸਾਲ ਦਾ ਠੇਕਾ ਪੂਰਾ ਵੀ ਹੋ ਗਿਆ ਪਰ ਇਹ ਸਰਕਾਰ ਨੇ ਉਹਦਾ ਠੇਕਾ ਹਾਲੇ ਖਤਮ ਨਹੀਂ ਕੀਤਾ ਕਿਉਂ ਬਈ ਪੰਜਾਬ ਕੋਲੇ ਕਿੰਨੇ ਦਾਰੇ ਆ ਜਿਹੜੇ ਇਹ ਭਰਤੀਆਂ ਕਰਾ ਸਕਦੇ ਆ ਪਰ TCS ਇੱਕ ਪ੍ਰਾਈਵੇਟ ਕੰਪਨੀ ਠੇਕਾ ਲਿੱਤਾ ਹੋਇਆ ਪੰਜਾਬ ਪੁਲਿਸ ਦੇ ਵਿੱਚ ਜਿਹੜੇ ਪੇਪਰ ਆ ਰਹੇ ਨੇ ਉਹਨਾਂ ਪੇਪਰਾਂ ਦੇ ਵਿੱਚ 10 ਨੰਬਰਾਂ ਦੀ ਪੰਜਾਬੀ ਆ ਤੁਸੀਂ ਹੋਰ ਦੇਖੋ 10 ਨੰਬਰ ਦੀ ਪੰਜਾਬੀ ਆ ਇਹਦੇ ਬਾਬਤ ਭਾਸ਼ਾ ਵਿਭਾਗ ਨੇ ਪੰਜਾਬ ਦੇ ਡੀਜੀਪੀ ਨੂੰ ਲਿਖਿਆ ਪਰ ਕੋਈ ਜਵਾਬ ਨਹੀਂ ਇਹਨਾਂ ਗੱਲਾਂ-ਬਾਤਾਂ ਦਾ 10 ਨੰਬਰ ਦੀ ਪੰਜਾਬੀ ਹੈ ਪੰਜਾਬੀ ਭਾਸ਼ਾ ਦਾ ਦਰਜਾ ਬੰਦੀ ਹੈ ਉਹ 10% ਹੈ ਤੁਸੀਂ ਦੇਖੋਗੇ ਹਰਿਆਣੇ 'ਚ 30% ਹੈ ਯੂਪੀ 'ਚ 40% ਹੈ ਮਹਾਰਾਸ਼ਟਰ 'ਚ 50% ਹੈ ਰਾਜਸਥਾਨ 60% ਹੈ ਇੱਥੇ 10% ਹੈ ਪੰਜਾਬ ਦੇ ਵਿੱਚ ਕਾਰਨ ਕਾਰਨ ਬਿਲਕੁਲ ਸਾਫ਼ ਹੈ ਕਿ ਸੋਡੀਆਂ ਨੌਕਰੀਆਂ ਤੇ ਗੈਰ ਪੰਜਾਬੀਆਂ ਦੇ ਕਬਜ਼ੇ ਕਿਵੇਂ ਕਰਾਉਣੇ ਆ ਸੋਡੀ ਧਰਤੀ ਦੀ ਤੇ ਗਰ ਪੰਜਾਬੀਆਂ ਦੇ ਕਬਜ਼ੇ ਕਿਵੇਂ ਕਰਨਾ ਡੈਮੋਗ੍ਰਾਫੀ ਪੰਜਾਬ ਦੀ ਕਿਵੇਂ ਬਦਲਨੀ ਹੈ ਇਹ ਸਾਰੀਆਂ ਸ਼ਾਤਸ਼ਾ ਹੋ ਰਹੀਆਂ ਇਹੀ ਕਲਪ ਦੇ ਆ ਰਹੇ ਆ ਮੈਂ ਫੇਰ ਕਹਿੰਦਾ ਤੁਸੀਂ ਫੇਰ ਉਹੀ ਲੁਚਪਣਿਆ ਮਗਰ ਤੁਰੇ ਫਿਰਦੇ ਹੋ ਤਮਾਸ਼ਵੀਨ ਬਣ ਕੇ ਨਜ਼ਾਰੇ ਲੈਨੇ ਹੋ ਸਵਾਦ ਲੈਨੇ ਹੋ ਆ ਕਹਾਣੀਆਂ ਹੋ ਰਹੀਆਂ ਇਹਨਾਂ ਨੂੰ ਸੁਣਨ ਨੂੰ ਕਿ ਤਿਆਰ ਨਹੀਂ ਇੱਥੇ ਮੈਂ ਕੋਈ ਹੋਰ ਟੈਂਪੂ ਦੀ ਗੱਲ ਕੀਤੀ ਹੁੰਦੀ ਮੈਂਡ ਵਰਗੇ ਦੀ ਕੋਈ ਹੋਰ ਕਿਸੇ ਅਗੇ ਜਿਹੜੀਆਂ ਨੰਗ ਪਾਉਂਦੀਆਂ ਤੇ ਗੰਦ ਇਹਨਾਂ ਦੀ ਗੱਲ ਕੀਤੀ ਮੈਂ ਠਾ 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 ਮੇਰੀ ਗੱਲ ਨੂੰ ਸਾਂਝਾ ਕਰਕੇ ਲੋਕਾਂ ਤੱਕ ਪਹੁੰਚਾਉਣਾ ਸੀ ਮੈਂ ਕੰਮ ਦੀਆਂ ਗੱਲਾਂ ਕੀਤੀਆਂ ਵੀ ਛੋਡਾ ਆਹ ਇੱਕ ਤੇ ਕੱਲ ਗੱਡਦਾ ਓਏ ਆ 50 60000 ਏਕੜ ਛੋੜੀ ਜ਼ਮੀਨ ਰੋਕ ਲਈ ਛੋੜੀ ਲੱਖਾਂ ਏਕੜ ਜ਼ਮੀਨ ਰੇਲ ਦੀਆਂ ਲੀਹਾਂ ਰੋਕਣ ਜਾ ਰਹੇ ਆ ਛੋੜੀਆਂ ਅਰਬਨ ਸਟੇਟਾਂ ਦੇ ਵਿੱਚ ਜ਼ਮੀਨ ਰੋਕਣ ਜਾ ਰਹੇ ਆ ਉੱਥੇ ਤੁਸੀਂ ਇਹ ਚੀਜ਼ਾਂ ਸਾਂਝੀਆਂ ਨਹੀਂ ਕਰੋਗੇ ਛੋੜੀਆਂ ਨੌਕਰੀਆਂ ਖੋਹ ਕੇ ਦੂਜਿਆਂ ਨੂੰ ਦਿੱਤੀਆਂ ਜਾ ਰਹੀਆਂ ਸਾਂਝਾ ਨਹੀਂ ਕਰੋਗੇ ਨਹੀਂ ਵਿਰੋਧ ਕਰੋਗੇ ਨਹੀਂ ਰਲਾ ਪਾਓਗੇ ਤੁਹਾਨੂੰ ਪਰਵਾਹ ਹੀ ਕੋਈ ਨਹੀਂ ਰੱਬ ਦਾ ਵਾਸਤਾ ਪੰਜਾਬੀਓ ਆਪਣੇ ਖੋਪੜ ਤੋਂ ਆਪਣੇ ਮਗਜ ਆਪਣੇ ਦਿਮਾਗ ਤੋਂ ਅਕਲ ਤੋਂ ਕੰਮ ਲਓ ਇਹ ਸ਼ਾਹੀਸ਼ਾ ਨੇ ਬਹੁਤ ਡੂੰਗੀਆਂ ਤੇ ਗਹਿਰੀਆਂ ਜਿਹੜੀਆਂ ਤੁਹਾਡੇ ਆਉਣ ਵਾਲੇ ਸਮੇਂ ਤੁਹਾਨੂੰ ਪਤਾ ਲੱਗਣਾ ਵੀ ਕਿਵੇਂ ਪੰਜਾਬ ਨੂੰ ਤਬਾਹ ਤੇ ਬਰਬਾਦ ਕਰ ਦਿੱਤਾ ਗਿਆ ਇਹ ਸਾਰੇ ਜਿੰਨੇ ਆ ਸੋਡੇ ਭਵੰਤ ਵਰਗੇ ਆ ਆ ਜਿੰਨੇ ਸੋਡੇ ਪਹਿਲਾਂ ਆਲੇ ਰਹੇ ਆ ਬਾਦਲ ਕੈਪਟਨ ਸਾਰੇ ਆ ਜਿੰਨੇ ਸੋਡੇ ਹੋਰ ਇਥੇ ਮਾਰਦੇ ਫਿਰਦੇ ਫੰਗ ਵੀ ਅਸੀਂ ਆ ਜਾਾਂਗੇ ਇਹ ਸਾਰੇ ਇੱਕ ਲਠੋਕ ਰਹੇ ਆ ਪੰਜਾਬ ਦੀ ਹਿੱਕ 'ਚ ਚੰਗੀ ਤਰਾਹੀ ਪੰਜਾਬ ਨੂੰ ਜਮਾ ਜਿਹੜਾ ਮਾੜਾ ਮੋਟਾ ਬੱਚਾ ਉਹ ਵੀ ਖਤਮ ਕਰ ਦਿਓ ਪਰ ਤੁਸੀਂ ਨਹੀਂ ਇਹਨਾਂ ਗੱਲਾਂ ਬੱਲ ਆਉਣਾ ਉਹ ਸਾਡਾ ਦਿਮਾਗ ਹੀ ਨਹੀਂ ਅਸੀਂ ਨੰਗੀਆਂ ਨੱਚਣ ਵਾਲੀਆਂ ਰੀਲਾਂ ਜਿਹੜੀਆਂ ਕੁੜੀਆਂ ਬਣਾਉਂਦੀਆਂ ਨੇ ਉਹਨਾਂ ਨੂੰ ਲੱਖਾਂ ਉਹਨਾਂ ਦੇ ਅਸੀਂ ਫਾਲੋਅਰ ਬਣਨਾ ਹੈ ਉਹਨਾਂ ਨੂੰ ਅਸੀਂ ਲੱਖਾਂ ਦੀ ਗਿਣਤੀ ਚ ਦੇਖਣਾ ਤੇ ਸੁਣਨਾ ਚੰਗੀ ਚੀਜ਼ ਕੋਈ ਸਾਡੇ ਕੰਮ ਦੀ ਗੱਲ ਕਰੇ ਸਾਡੀਆਂ ਨਸਲਾਂ ਦੀ ਗੱਲ ਕਰੇ ਸਾਡੀਆਂ ਫਸਲਾਂ ਦੀ ਗੱਲ ਕਰੇ ਸਾਡੀ ਜ਼ਮੀਨਾਂ ਧਰਤੀ ਦੀ ਗੱਲ ਕਰੇ ਸਾਡੇ ਹੋਰ ਇਹ ਧੱਕੇ ਦੀ ਸਾਡੇ ਜਿਹੜੇ ਖਿਲਾਫ ਉਹਦੀ ਗੱਲ ਕਰੇ ਅਸੀਂ ਉਹ ਨਹੀਂ ਸੁਣਨਾ ਸਾਡੀ ਕੋਈ ਬੋਲੀ ਦੀ ਗੱਲ ਕਰੇ ਅਸੀਂ ਨਹੀਂ ਸੁਣਨੀ ਇਤਿਹਾਸ ਦੀ ਗੱਲ ਕਰੇ ਅਸੀਂ ਨਹੀਂ ਸੁਣਨੀ ਅਸੀਂ ਸੁਣਨਾ ਹੈ ਤਾਂ ਗੰਦ ਸੁਣਨਾ ਹੈ ਇਸੇ ਕਰਕੇ ਮੈਂ ਪਹਿਲਾਂ ਵੀ ਕਿਹਾ ਸੀ ਕਿ ਕੌਣ ਉਹ ਲੋਕ ਨੇ ਲੱਖਾਂ ਦੀ ਗਿਣਤੀ ਦੇ ਬੱਚੇ ਇਹਨਾਂ ਗਾਂਦਾ ਗੰਧੀਆਂ ਲੁਚੀਆਂ ਵੀਡੀਓ ਨੂੰ ਜਿਹੜੇ ਸਾਂਝੇ ਕਰਦੇ ਆ ਅੱਗੇ ਧੱਕਦੇ ਆ ਸਮਾਜ ਚ ਵੀ ਇਹ ਲੈ ਦੇਖੋ ਕੋ ਕੌਣ ਲੋਕ ਨੇ ਉਹ ਬਲੇਤੋਂ ਆਏ ਹੋਏ ਲੋਕ ਨੇ ਉਹ ਗੋਰੇ ਨੇ ਉਹ ਕਾਲੇ ਨੇ ਉਹ ਸਾਡੇ ਹੀ ਲੋਕ ਨੇ ਚੰਗੀ ਗੱਲ ਨੂੰ ਨਹੀਂ ਧੱਕ ਕੇ ਹੀ ਪਹਜਾਉਣਾ ਵੀ ਕਰ ਕਰ ਪਹਜਾ ਦਿਆ ਗੱਲਾਂ ਨੂੰ ਆਪចਾਦੋ ਇਹ ਗੱਲ ਤੇ ਲੜੋਂ ਕਿੰਨਾ ਗੱਲਾਂ ਖਤਰ ਵਿਰੋਧ ਕਰੋਗੇ ਇਕੱਠੇ ਹੋਵੋਗੇ ਮਤਲਬ ਹੀ ਨਹੀਂ ਖਤਮ ਹੋ ਚੁੱਕਿਆ ਤੁਹਾਡੇ ਲਈ ਆਪਣਾ ਢੱਡ ਦਾ ਤੁਹਾਡਾ ਰਹਿ ਗਿਆ ਢੱਡ ਦੇ ਸਕੇ ਰਹਿ ਗਏ ਤੁਹਾਡੇ ਲਈ ਧਰਤੀ ਪਾਣੀ ਤੁਹਾਡੇ 15 ਸਾਲ ਦੇ ਬੱਚਾ ਤੁਹਾਡੇ ਲਈ ਕੋਈ ਮਤਲਬ ਨਹੀਂ ਪਾਣੀ ਜ਼ਹਿਰ ਪਾਤੀ ਸਾਨੂੰ ਕੋਈ ਦਣਾ ਦਣਾ ਨਹੀਂ ਬੋਲੀ ਮਾਰੀ ਜਾ ਰਹੀ ਆ ਇਤਿਹਾਸ ਦਾ ਪੰਜੋ ਬਦਲੀ ਜਾਂਦੇ ਆ ਨਿਸ਼ਾਨੀਆਂ ਤੁਹਾਡੀਆਂ ਇਤਹਾਦੀਆਂ ਢਾਟ ਢੇੜੀ ਕਰਤੀਆਂ ਸਾਨੂੰ ਕੋਈ ਦਣਾ ਦਣਾ ਨਹੀਂ ਸਾਨੂੰ ਤਾਂ ਖਰਾ ਢੱਡ ਚਾਹੀਦਾ ਹੈ ਪੈਸਾ ਮਿਲ ਜੇ ਢੱਡ ਭਰ ਜੇ ਬਸ ਖਾਲ ਗਿਆ ਪੀ ਲਿਆ ਗੱਡੀ ਚੱਕੀ ਉਧਰ ਨੂੰ ਕਰ ਗਏਦ ਨੂੰ ਚੱਕੇ ਹੱਕ ਦੀ ਗੱਲ ਹੁੰਦੀ ਆ ਸੱਚ ਦੀ ਗੱਲ ਹੁੰਦੀ ਆ ਕੋਈ ਆ ਕੇ ਖੜਦਾ ਕੋਈ ਨਹੀਂ ਖੜਦਾ ਇੱਥੇ ਆ ਕੇ ਸਦਾ ਬਦਾ ਬਾਸਤਾ ਹਲੇ ਵੀ ਦੁੱਲੇ ਬੇਰਾ ਦਾ ਕੁਛ ਨਹੀਂ ਵਿਗੜਾ ਚੱਕ ਕੇ ਝੋਲੀ ਚ ਪਾ ਲੋ ਹਲੇ ਵੀ ਪੰਜਾਬ ਲਈ ਖੜਜੋ ਪੰਜਾਬ ਦੇ ਲੋਕੋ ਸੁਣੇ ਐਨੀ ਪੀਲਾ ਆ ਮੇਰੀ ਗੱਲ ਬਾਤ ਨੂੰ ਘਰ ਘਰ ਪਚਾ ਦੇ ਵੀ ਕਿਵੇਂ ਇਹ ਭਵੰਤ ਗਦਾਰ ਬਣ ਕੇ ਗਦਾਰੀ ਕਰ ਰਿਹਾ ਪੰਜਾਬ ਦੇ ਨਾਲ ਬਹੁਤ ਵੱਡੀ ਗਦਾਰੀ ਹੈ ਇਹ ਪੰਜਾਬ ਨਾਲ ਜੋ ਇਹ